ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਬਿਗ ਬੈਂਗ ਥਿਊਰੀ ਤੇ ਸਪੇਸ ਬਾਰੇ, ਬ੍ਰਹਿਮੰਡ ਬਾਰੇ, Univese ਬਾਰੇ, ਵੀ Univese ਕਿਵੇਂ ਬਣਿਆ, Univese ਤੋਂ ਪਹਿਲਾਂ ਕੀ ਸੀ, ਇਹ ਆਪਣੇ ਆਪ ਪੈਦਾ ਹੋਇਆ ਕਿ ਕਿਸੇ ਨੇ ਬਣਾਇਆ, ਵਾਹਿਗੁਰੂ ਨੇ ਬਣਾਇਆ, ਪ੍ਰਮਾਤਮਾ ਨੇ ਬਣਾਇਆ। ਤੇ Univese ਦੇ ਵਿੱਚ ਲੱਖਾਂ ਹੀ ਗਲੈਕਸੀਆਂ ਨੇ, ਲੱਖਾਂ ਹੀ ਧਰਤੀਆਂ ਨੇ, ਲੱਖਾਂ ਹੀ ਸੂਰਜ ਨੇ, ਲੱਖਾਂ ਹੀ ਤਾਰੇ ਨੇ, Black hole ਨੇ, ਨੈਬੂਲਾ ਨੇ। ਤੇ ਅਸੀਂ ਅੱਜ ਉਹਦੇ ਬਾਰੇ ਗੱਲ ਕਰਨੀ ਹੈ। Gurbani ਦੇ ਵਿੱਚ Black hole ਬਾਰੇ, ਬਿਗ ਬੈਂਗ ਥਿਊਰੀ ਬਾਰੇ ਕੀ ਲਿਖਿਆ ਹੈ, ਗੁਰੂ ਸਾਹਿਬਾਨ ਕੀ ਕਹਿੰਦੇ ਨੇ ਕਿ ਧਰਤੀ ਕਿਸ ਨੇ ਸਾਜੀ ਤੇ ਧਰਤੀ ਸਾਜਣ ਤੋਂ ਪਹਿਲਾਂ ਕੀ ਸੀਗਾ, ਧਰਤੀ ਜਦੋਂ ਬਣੀ ਹੈ, ਬ੍ਰਹਿਮੰਡ ਬਣਿਆ, ਉਸ ਤੋਂ ਪਹਿਲਾਂ ਕੀ ਸੀਗਾ। ਤੇ ਉੱਨੀ ਸੌ ਸਤਾਈ ਦੇ ਵਿੱਚ ਬੈਲਜੀਅਮ ਦਾ ਇੱਕ ਸਾਇੰਟਿਸਟ ਹੋਇਆ ਜਾਰਜ ਲਮੈਂਟਰੇ, ਉਹਨੇ ਇਹ ਥਿਊਰੀ ਦਿੱਤੀ ਸੀਗੀ big bang theory. Big bang theory ਦੇ ਵਿੱਚ ਉਹਨੇ ਕਿਹਾ ਕਿ ਸਾਰਾ ਕੁਝ ਇੱਕ ਸੀਗਾ ਤੇ ਡੈਂਸ ਸੀਗਾ ਬਹੁਤ ਜ਼ਿਆਦਾ, ਅਣੂ ਟਾਈਪ ਸੀਗਾ, ਮਤਲਬ ਕਿ ਹਨੇਰਾ ਸੀਗਾ, ਘੁੱਪ ਹਨੇਰਾ ਸੀਗਾ ਉੱਥੇ। ਤੇ ਉੱਥੇ ਇੱਕ ਵਿਸਫੋਟ ਹੋਇਆ ਸਾਢੇ ਤੇਰਾਂ ਅਰਬ ਸਾਲ ਪਹਿਲਾਂ ਵਿਸਫੋਟ ਹੋਇਆ, ਉਸ ਤੋਂ ਹੀ ਸਾਰੀ ਇਹ ਪ੍ਰੋਡਕਸ਼ਨ ਹੋਈ ਹੈ, ਜਿੰਨੇ ਗ੍ਰਹਿ ਨੇ, ਗਲੈਕਸੀਜ਼ ਨੇ ਜਾਂ ਜਿੰਨੇ ਸੌਰ ਮੰਡਲ ਨੇ Univese ਦੇ ਵਿੱਚ। ਹੁਣ ਇਹਦੇ ਬਾਰੇ ਵੱਡੇ ਲੈਵਲ ਤੇ ਦੁਨੀਆ ਦੇ ਉੱਤੇ ਰਿਸਰਚ ਚੱਲ ਰਹੀ ਹੈ, Nasa ਇਹਦੇ ਬਾਰੇ ਰਿਸਰਚ ਕਰ ਰਹੀ ਹੈ ਤੇ ਬਹੁਤ ਹੀ ਮਹਿੰਗੀ ਰਿਸਰਚ ਹੈ, ਕਿਉਂਕਿ Univese ਬਾਰੇ ਜਾਣਨਾ ਬੜਾ ਔਖਾ ਆ, ਕਿਉਂਕਿ ਇਹਦੇ ਕੋਈ ਸੀਮਾ ਨਹੀਂ ਹੈਗੀ, ਕਿੰਨੀਆਂ ਧਰਤੀਆਂ ਨੇ, ਲੱਖਾਂ ਧਰਤੀਆਂ ਨੇ, ਲੱਖਾਂ ਆਕਾਸ਼ ਨੇ। ਇਸ ਦੇ ਰਿਗਾਰਡਿੰਗ Nasa ਨੇ ਦੋ ਟੈਲੀਸਕੋਪ ਵੀ ਭੇਜੇ ਹੋਏ ਨੇ ਅਸਮਾਨ ਦੇ ਵਿੱਚ, ਇੱਕ Hubble telescope ਆ, ਇੱਕ ਜੇਮਸ ਵੈਬ ਟੈਲੀਸਕੋਪ ਆ, ਜਿਹੜਾ ਕਿ ਸਾਨੂੰ ਨਵੀਆਂ ਤੇ ਨਵੀਆਂ ਪਿਕਚਰਸ ਪ੍ਰੋਵਾਈਡ ਕਰਵਾਉਂਦਾ। ਅਸੀਂ ਉਹ Nasa ਜਿਹੜੀ ਹੈਗੀ ਹੈ ਉਹਦੀ ਵੈਬਸਾਈਟ ਦੇ ਉੱਤੇ ਚੈੱਕ ਕਰ ਸਕਦੇ ਹਾਂ ਵੀ ਕਿਵੇਂ ਤਾਰੇ ਨੇ ਜਾਂ ਗਲੈਕਸੀਜ਼ ਨੇ, ਕੁਝ ਫਾਈਂਡ ਵੀ ਕੀਤਾ ਆ। ਤੇ ਇਹਦੇ ਰਿਗਾਰਡਿੰਗ ਇਹ ਮਤਲਬ ਕਿ science ਮੰਨਦੀ ਹੈ ਵੀ ਸਿਵਲਾਈਜੇਸ਼ਨਸ ਹੋਰ ਗ੍ਰਹਿਾਂ ਦੇ ਉੱਤੇ ਹੈਗੀਆਂ ਨੇ, ਕਿਉਂਕਿ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ ਕਿੰਨੀਆਂ ਧਰਤੀਆਂ ਨੇ, ਕਿੰਨੇ ਲੋਕ ਕਿਤੇ ਵੱਸਦੇ ਨੇ। ਤੇ ਇਸ ਦੇ ਰਿਗਾਰਡਿੰਗ ਨਾ ਇੱਕ Nasa ਨੇ ਇੱਕ ਮੈਸੇਜ ਰਿਸੀਵ ਕੀਤਾ ਸੀਗਾ ਟੈਲੀਸਕੋਪ ਦੇ ਉੱਤੇ, ਜਿਹਨੂੰ ਵਾਓ ਮੈਸੇਜ ਬੋਲਦੇ ਆ, W O W wow message. ਉਹ ਕਿਸੇ ਹੋਰ ਹੋਰ ਗ੍ਰਹਿ ਤੋਂ ਆਇਆ ਸੀਗਾ ਤੇ ਉਹ ਚਾਲੀ ਪੰਤਾਲੀ ਸੈਕਿੰਡ ਦਾ ਹੈਗਾ, ਚਾਲੀ ਪੰਤਾਲੀ ਸੈਕਿੰਡ ਦਾ ਉਹ ਮੈਸੇਜ ਹੈਗਾ ਆ। ਤੇ ਉਹ Nasa ਮੰਨਦੀ ਹੈ ਵੀ ਕਿਸੇ ਹੋਰ ਗ੍ਰਹਿ ਤੋਂ, ਸਿਵਲਾਈਜੇਸ਼ਨ ਤੋਂ ਸਾਡੇ ਕੋਲ ਆਇਆ ਆ। ਬਹੁਤ ਹੀ ਜ਼ਿਆਦਾ ਡਿਵੈਲਪ ਜਿਹੜੀਆਂ ਸਿਵਲਾਈਜੇਸ਼ਨ ਨੇ ਉਹ ਹੋਰ ਧਰਤੀਆਂ ਤੇ ਹੈਗੀਆਂ ਨੇ। ਲਾਈਕ ਜਿਵੇਂ ਆਪਾਂ ਅੱਜ ਕੱਲ੍ਹ ਵੇਖਦੇ ਏਲੀਅਨਸ ਦਾ ਟ੍ਰੈਂਡ ਚੱਲ ਰਿਹਾ, ਤੇ ਉਹ ਏਲੀਅਨਸ ਟਾਈਪ ਬਹੁਤ ਹੀ ਜ਼ਿਆਦਾ ਹੋ ਸਕਦਾ ਲੋਕ ਬਹੁਤ ਜ਼ਿਆਦਾ ਡਿਵੈਲਪ ਨੇ ਜਾਂ ਬਹੁਤ ਹੀ ਜ਼ਿਆਦਾ, ਮਤਲਬ ਕਿ ਇਸ ਬਾਰੇ ਕੋਈ ਕਿਹਾ ਹੀ ਨਹੀਂ ਜਾ ਸਕਦਾ ਹੈਗਾ, ਨਾ science ਕਹਿ ਸਕਦੀ ਹੈ, ਨਾ ਸਾਇੰਟਿਸਟ ਕਹਿ ਸਕਦੇ ਨੇ। ਤੇ ਜਦੋਂ ਉੱਨੀ ਸੌ ਸਤਾਈ ਦੇ ਵਿੱਚ ਬੈਲਜੀਅਮ ਦੇ ਜਿਹੜੇ ਜਾਰਜ ਲਮੈਂਟਰੇ ਸੀਗੇ, ਉਹਨਾਂ ਨੇ ਬਿਗ ਬੈਂਗ ਥਿਊਰੀ ਦਿੱਤੀ ਹੈ, ਤਾਂ ਉਹ ਆਇਨਸਟਾਈਨ ਦੀ ਜਿਹੜੀ ਰੈਲੇਵੈਂਟ ਥਿਊਰੀ ਹੈਗੀ ਫਿਜ਼ਿਕਸ ਦੀ, ਉਹਦੇ ਨਾਲ ਮੇਲ ਖਾਂਦੀ ਸੀਗੀ। ਪਹਿਲਾਂ ਤਾਂ ਜਿਹੜੇ ਹੋਰ ਸਾਇੰਟਿਸਟ ਸੀਗੇ ਦੁਨੀਆ ਦੇ, ਉਹਨਾਂ ਨੇ ਮਜ਼ਾਕ ਉਡਾਇਆ ਜਾਰਜ ਲਮੈਂਟਰੇ ਦਾ ਕਿ ਇਹ ਸਾਰਾ ਕੁਝ ਫੇਕ ਹੈਗਾ, ਪਰ ਫਿਰ ਉਹਨਾਂ ਨੇ ਮਤਲਬ ਕਿ ਜੋ ਥਿਊਰੀ ਸੀਗੀ ਉਹਦੇ 'ਤੇ ਕਿਹਾ ਵੀ ਹਾਂ ਇਹ ਸਹੀ ਹੈ, ਬਿੱਗ ਬੈਂਗ ਥਿਊਰੀ ਹੈ ਜਿਹੜੀ ਇਹ ਰੈਲੇਵੈਂਟ ਹੈਗੀ ਹੈ ਵੀ ਸਪੇਸ ਕਿਵੇਂ ਬਣਿਆ, ਵੀ ਉਹ ਸਾਰਾ ਕੁਝ ਸੀ ਜਿਹੜਾ ਕੋਈ ਸਪੇਸ ਨਹੀਂ ਸੀਗਾ, ਕੋਈ universe ਨਹੀਂ ਸੀਗਾ, ਵੀ ਸਾਰਾ ਕੁਝ ਇੱਕ ਡੈਂਸ ਸੀਗਾ, ਘੁੱਪ ਹਨੇਰਾ ਸੀਗਾ, ਵੀ ਉਹ ਇੱਕ ਅਣੂ ਟਾਈਪ ਸੀਗਾ, ਵੀ ਉਹ ਜਦੋਂ ਵਿਸਫੋਟ ਹੋਇਆ ਤੇ ਫਿਰ ਉਹ ਸਾਰਾ ਕੁਝ ਹੌਲੀ ਹੌਲੀ, ਪਹਿਲਾਂ ਅੱਗ ਦਾ ਗੋਲਾ ਸੀਗਾ, ਫਿਰ ਵਿਸਫੋਟ ਹੋ ਗਿਆ, ਫਿਰ ਉਹ ਸਾਰਾ ਕੁਝ ਧਰਤੀਆਂ ਬਣੀਆਂ, ਗ੍ਰਹਿ ਬਣੇ, ਅਲੱਗ-ਅਲੱਗ ਗਲੈਕਸੀਜ਼ ਬਣੀਆਂ, ਤੇ ਬਣਿਆ ਸਾਰਾ ਕੁਝ ਇੱਕ ਤੋਂ ਹੀ ਹੈ। ਤੇ ਇਹ ਬਣਾਉਣ ਵਾਲਾ ਕੌਣ ਹੈ, Gurbani ਇਸ ਬਾਰੇ ਕੀ ਕਹਿੰਦੀ ਹੈ? ਜਦੋਂ ਇਹ ਧਮਾਕਾ ਹੋਇਆ ਸੀਗਾ ਤਾਂ ਜਿਹੜਾ ਟੈਂਪਰੇਚਰ ਸੀਗਾ, ਤੁਸੀਂ ਦਸ ਦੇ ਮਗਰ ਬੱਤੀ ਜ਼ੀਰੋ ਲਗਾ ਲਓ, ਇੰਨਾ ਜ਼ਿਆਦਾ ਟੈਂਪਰੇਚਰ ਸੀਗਾ। ਤੇ ਸਾਢੇ ਤਿੰਨ ਕਰੋੜ ਸਾਲ ਪਹਿਲਾਂ ਜਿਹੜੀ ਧਰਤੀ ਸੀਗੀ ਉਹ ਅੱਗ ਦਾ ਗੋਲਾ ਸੀਗੀ, ਤੇ ਹੌਲੀ ਹੌਲੀ ਉਹ ਠੰਡੀ ਹੋਈ। ਠੰਡੀ ਹੋਣ ਨਾਲ ਕਿਉਂਕਿ ਵਿੱਚ ਲਾਵਾ ਸੀਗਾ, ਲਾਵੇ ਕਰਕੇ ਉਹ ਅੱਗ ਨਿਕਲਦੀ ਸੀਗੀ, ਤੇ ਹੌਲੀ ਹੌਲੀ ਮਤਲਬ ਕਿ ਜਦੋਂ ਅਣੂ ਬਣੇ, ਸੌਰੀ ਟੈਂਪ ਹੀਲੀਅਮ ਤੇ ਨਾਈਟ੍ਰੋਜਨ ਦੇ ਅਣੂ ਇਕੱਠੇ ਹੋਏ ਤੇ ਫਿਰ ਉਹ ਮੀਂਹ ਪੈਣਾ ਸ਼ੁਰੂ ਹੋਇਆ, ਐਚ ਟੂ ਓ ਬਣਿਆ, ਪਾਣੀ ਬਣਿਆ, ਪਾਣੀ ਬਣਿਆ ਤੇ ਧਰਤੀ 'ਤੇ ਮੀਂਹ ਪਿਆ ਤੇ ਧਰਤੀ ਹੌਲੀ ਹੌਲੀ ਉੱਤਰਲੀ ਸਤ੍ਹਾ ਸੀਗੀ ਜਿਹੜੀ ਉਹ ਠੰਡੀ ਹੋਣ ਲੱਗੀ। ਠੰਡੀ ਹੋਣ ਦੇ ਨਾਲ ਫਿਰ ਉੱਥੇ ਜਦੋਂ ਮੀਂਹ ਪੈਣ ਲੱਗ ਗਿਆ, ਉੱਥੇ ਸਮੁੰਦਰ ਬਣ ਗਏ, ਪਰ ਉਹ ਵਿੱਚੋਂ ਜਿਹੜਾ ਕੋਰ ਹੈਗਾ ਧਰਤੀ ਦਾ ਉਹ ਗਰਮ ਹੀ ਹੈਗਾ, ਤਾਂ ਹੀ ਉਹ ਜਵਾਲਾਮੁਖੀ ਫਟਦੇ ਸੀਗੇ। ਤੇ ਧਰਤੀ ਬਹੁਤ ਵਾਰ ਤਬਾਹ ਹੋਈ ਹੈ ਕਿਉਂਕਿ ਤਾਂ ਧੂਮਕੇਤੂ ਸੀਗੇ ਜਿਹੜੇ ਉਹ ਧਰਤੀ ਦੇ ਨਾਲ ਟਕਰਾਉਂਦੇ ਸੀਗੇ ਤੇ ਧਰਤੀ ਤਬਾਹ ਹੋ ਜਾਂਦੀ ਸੀਗੀ। ਸਿਵਲਾਈਜੇਸ਼ਨਸ ਬਹੁਤ ਵਾਰ ਧਰਤੀ 'ਤੇ ਪੈਦਾ ਹੋਈ ਹੈ। ਜਦੋਂ ਕੁਛ ਵੀ ਨਹੀਂ ਸੀਗਾ, ਜਦੋਂ ਧਰਤੀ ਠੰਡੀ ਹੋਈ ਤਾਂ ਸਭ ਤੋਂ ਪਹਿਲਾਂ ਜਿਹੜਾ ਬਣਿਆ ਉਹ ਅਮੀ ਅਮੀਬਾ ਬਣਿਆ ਸੀਗਾ ਸਭ ਤੋਂ ਪਹਿਲਾਂ, ਉਹ ਤੋਂ ਹੀ ਸਾਰੀ ਪ੍ਰੋਡਕਸ਼ਨ ਹੋਈ ਹੋਈ ਹੈ। ਐਨੀਮਲਸ, ਪਲਾਂਟੇਸ਼ਨ ਜਿੰਨਾ ਵੀ ਹੈਗਾ universe, ਅਸੀਂ ਵੀ ਵਿੱਚ ਆ ਜਾਂਦੇ ਹਾਂ, ਉਹ ਅਮੀਬਾ ਤੋਂ ਸ਼ੁਰੂ ਹੋਇਆ ਹੋਇਆ ਸਾਰਾ ਜਿਹੜਾ ਹੈਗਾ ਆ। ਤੇ ਹੁਣ ਇਹ ਕਿਤਾਬ ਹੈਗੀ ਹੈ, ਵਰਲਡ ਦੇ ਵਿੱਚ ਬਹੁਤ ਜ਼ਿਆਦਾ ਪ੍ਰਸਿੱਧ ਰਹੀ ਹੈ, A Brief History of Time। ਇਹ ਰਿਗਾਰਡਿੰਗ ਟੂ ਬਲੈਕ ਆਪਣੀ ਹੈਗੀ ਹੈ ਬਿੱਗ ਬੈਂਗ ਥਿਊਰੀ ਦੇ ਬਾਰੇ ਹੈਗੀ ਤੇ ਬਲੈਕ ਹੋਲਸ ਬਾਰੇ ਹੈਗੀ ਹੈ। ਤੇ ਇਹ ਬਹੁਤ ਤਕੜੇ ਸਾਇੰਟਿਸਟ ਹੋਏ ਨੇ Stephan hawking, ਉਹਨਾਂ ਦੀ ਕਿਤਾਬ ਹੈ, ਵਰਲਡ ਲੈਵਲ ਤੇ ਬਹੁਤ ਜ਼ਿਆਦਾ ਵਿਕੀ ਹੈ, ਰਿਕਾਰਡ ਰਿਕਾਰਡਡ ਬੁੱਕ ਹੈਗੀ ਹੈ। ਤੇ ਇਹ ਬੁੱਕ ਦੇ ਵਿੱਚ ਕਹਿੰਦੇ ਨੇ, Stephan hawking ਕਹਿੰਦੇ ਨੇ ਕਿ ਜਿਹੜਾ universe ਹੈ ਇਹ ਐਕਸਪੈਂਡ ਕਰ ਰਿਹਾ ਹੈਗਾ, ਐਕਸਪੈਂਡ ਫੈਲ ਰਿਹਾ ਹੈਗਾ ਤੇ ਇਹਦੀ ਬਾਉਂਡਰੀਜ਼ ਹੈਗੀਆਂ ਨੇ, ਤੇ ਜਦੋਂ ਬਾਉਂਡਰੀਜ਼ ਤੱਕ ਫੈਲ ਗਿਆ ਤੇ ਫਿਰ ਇਹਨੇ ਸੁੰਗੜਨਾ ਸ਼ੁਰੂ ਹੋ ਜਾਣਾ, ਠੀਕ ਹੈ। ਸੁੰਗੜ ਕੇ ਇਹਨੇ Black hole ਟਾਈਪ, ਹੁਣ ਜਿਹੜੇ Black hole ਨੇ universe ਦੇ ਵਿੱਚ ਜਿੱਥੇ ਡਾਰਕ ਹੈ, ਡਾਰਕ ਕੀ ਕਰਦਾ ਆ, ਜਦੋਂ ਸਾਰਾ ਕੁਝ ਖਾ ਜਾਂਦਾ ਆ, ਉਹ ਗ੍ਰਹਿ ਖਾਈ ਜਾਂਦਾ ਆ, ਸੂਰਜ ਖਾਈ ਜਾਂਦਾ, ਉਹ ਨਿਘੇਰ ਜਾਂਦਾ ਅੰਦਰ ਅੰਦਰ, ਵੀ ਉਹ ਸਿਸਟਮ ਹੈ ਸ੍ਰਿਸ਼ਟੀ ਦਾ। ਤੁਸੀਂ ਜੇ ਵੇਖਣਾ ਹੁੰਦਾ ਤਾਂ ਤੁਸੀਂ Nasa ਦੀ ਜਿਹੜੀ ਵੈਬਸਾਈਟ ਹੈਗੀ ਹੈ, ਜੇਮਸ ਵੈਬ ਦੀਆਂ ਜਿਹੜੀਆਂ ਪਿਕਚਰਸ ਉਹ ਸੈਂਡ ਕਰਦੇ ਨੇ, ਤੁਸੀਂ ਉਹਦੇ ਉੱਤੇ ਜਾ ਕੇ ਵੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਪਿਕਚਰਸ ਨੇ, ਅਸਮਾਨ ਦੇ ਵਿੱਚ ਕੀ ਕੀ ਹੈ, ਗ੍ਰਹਿ ਨੇ, ਚੰਦ, ਤਾਰੇ ਤੇ ਨੈਬੂਲਾਜ਼ ਨੇ, ਬਹੁਤ ਕੁਛ ਹੈਗਾ ਤੇ ਬਹੁਤ ਸੋਹਣੀਆਂ ਪਿਕਚਰਸ ਹੈਗੀਆਂ ਨੇ ਉੱਥੇ। ਤੇ ਹੁਣ ਅਸੀਂ ਗੱਲ ਕਰਦੇ ਹਾਂ Gurbani ਦੀ ਵੀ ਗੁਰੂ ਸਾਹਿਬਾਨਾਂ ਨੇ ਕੀ ਕਿਹਾ, ਧਰਤੀ ਕਿਹਨੇ ਬਣਾਈ, ਬਿੱਗ ਬੈਂਗ ਥਿਊਰੀ ਕਿਵੇਂ ਹੋਈ। ਉਸ ਦੇ ਰਿਗਾਰਡਿੰਗ ਜਦੋਂ ਗੁਰੂ ਸਾਹਿਬ ਕਾਜੀ ਰੁਕਨਦੀਨ ਨੂੰ ਮਿਲੇ ਨੇ ਨਾ, ਆਪਣੇ ਮੱਕੇ ਦੇ ਵਿੱਚ ਕਾਜੀ ਰੁਕਨਦੀਨ ਨੇ, ਕਿਉਂਕਿ ਜਿਹੜੇ ਮੁਸਲਿਮ ਬ੍ਰਦਰਸ ਨੇ ਇਹ ਸੱਤ ਅਸਮਾਨ ਕਹਿੰਦੇ ਨੇ ਵੀ ਸੱਤ ਅਸਮਾਨ ਨੇ, ਸਕਾਈਜ਼ ਨੇ। ਤਾਂ ਉਹਨੂੰ ਗੁਰੂ ਸਾਹਿਬ ਨੇ ਕਿਹਾ ਵੀ ਸੱਤ ਸਕਾਈਜ਼ ਨੇ, ਤਾਂ ਗੁਰੂ ਸਾਹਿਬ ਨੇ ਕਿਹਾ ਵੀ ਨਹੀਂ, ਲੱਖਾਂ ਪਤਾਲ ਨੇ, ਲੱਖਾਂ ਆਕਾਸ਼ ਨੇ। ਹੁਣ ਕਾਜੀ ਰੁਕਨਦੀਨ ਗੁਰੂ ਸਾਹਿਬ ਦਾ ਬਹੁਤ ਵੱਡਾ ਸ਼ਰਧਾਲੂ ਹੈ। ਗੁਰੂ ਸਾਹਿਬ ਨਾਲ, ਕਿਉਂਕਿ ਗੁਰੂ ਸਾਹਿਬ ਜਿੱਥੇ ਵੀ ਜਾਂਦੇ ਸੀਗੇ ਵਿਚਾਰ ਚਰਚਾ ਕਰਦੇ ਸੀਗੇ, ਉਹ ਮਤਲਬ ਕਿ ਬੈਠ ਕੇ ਚਰਚਾ ਹੁੰਦੀ ਸੀ ਸਾਰੇ ਜਿਹੜੇ ਸਬਜੈਕਟਸ ਨੇ, Univese ਹੈ ਜਾਂ ਰੱਬ ਹੈ, ਪਰਮਾਤਮਾ ਆ, ਇਨਸਾਨੀਅਤ ਹੈ, ਮਨੁੱਖਤਾ ਦਾ ਕੀ ਕਾਰਜ ਹੈ, ਉਹ ਸਾਰੇ ਗੁਰੂ ਸਾਹਿਬਾਨ ਬੈਠ ਕੇ ਨਾ ਚਰਚਾ ਕਰਦੇ ਸੀਗੇ। ਤਾਂ ਰਾਜ ਰੁਕਨਦੀਨ ਜਿਹੜਾ ਕਾਜੀ ਸੀਗਾ ਉਹ ਗੁਰੂ ਸਾਹਿਬ ਨੂੰ ਕਹਿੰਦਾ ਵੀ ਸੱਤ ਆਕਾਸ਼ ਨੇ ਜੀ ਤੇ ਇੱਕੇ ਸੂਰਜ ਹੈ, ਇੱਕੇ ਧਰਤੀ ਹੈ ਤੇ ਇੱਕੇ ਅਸਮਾਨ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਉੱਥੇ ਫਿਰ ਪਹਿਲਾਂ ਮਤਲਬ ਕਿ ਜਪਜੀ ਸਾਹਿਬ ਦੇ ਵਿੱਚ ਅਸੀਂ ਪੜ੍ਹਦੇ ਹਾਂ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਉੜਕ ਉੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਤੇ ਗੁਰੂ ਸਾਹਿਬ ਕਹਿੰਦੇ ਵੀ ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਧਰਤੀਆਂ ਨੇ, ਲੱਖਾਂ ਹੀ ਬ੍ਰਹਿਮੰਡ ਨੇ, ਵੀ ਇਹਦਾ ਕੋਈ ਦੱਸ ਨਹੀਂ ਸਕਦਾ ਹੈਗਾ ਵੀ ਕੀ ਕੁਛ ਹੈਗਾ ਆ। ਤੇ ਰੁਕਨਦੀਨ ਕਾਜੀ ਹੈ ਜਿਹੜਾ, ਉਹਦਾ ਕੁਐਸਚਨ ਸੀਗਾ ਅਗਲਾ ਵੀ ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤੀ ਕਵਣ ਵਾਰ, ਕਵਣ ਸੋ ਰਤ ਮਾਹੇ ਕਵਣ ਜਿਤ ਹੋਇਆ ਆਕਾਰ। ਵੀ ਉਹ ਕਦੋਂ ਗੁਰੂ ਸਾਹਿਬ ਦੇ ਮਤਲਬ ਜਿਵੇਂ ਰੁਕਨਦੀਨ ਨੇ ਕਿਹਾ ਵੀ ਇਹ ਕਿਹਨੇ ਪੈਦਾ ਕੀਤਾ, ਕਿਵੇਂ, ਕਿਹੜਾ ਦਿਨ ਸੀਗਾ, ਕਿਹੜਾ ਤਿੱਥ ਸੀਗਾ, ਤਾਂ ਗੁਰੂ ਸਾਹਿਬਾਨਾਂ ਨੇ ਫਿਰ ਉਹ ਇਹ ਸ਼ਬਦ ਜਪਜੀ ਸਾਹਿਬ ਦੇ ਵਿੱਚ ਉਚਾਰਿਆ ਸੀਗਾ, ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤਿ ਕਵਣ ਵਾਰ, ਕਵਣ ਸੋ ਰਤ ਮਾਹੇ ਕਵਣ ਜਿਤ ਹੋਇਆ ਆਕਾਰ। ਵੀ ਕਿਹੜਾ ਵੇਲਾ ਸੀਗਾ, ਕਿਹੜਾ ਸਮਾਂ ਸੀ, ਕਿਹੜਾ ਮਹੀਨਾ ਸੀਗਾ, ਕਿਹੜੀ ਰੁੱਤ ਸੀ ਤੇ ਟਾਈਮ ਕਿੰਨਾ ਸੀਗਾ ਜਦੋਂ ਇਹ ਸੰਸਾਰ ਬਣਿਆ, ਬ੍ਰਹਿਮੰਡ ਬਣਿਆ। ਤਾਂ ਗੁਰੂ ਸਾਹਿਬ ਕਹਿੰਦੇ ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਤੇ ਗੁਰੂ ਸਾਹਿਬ ਕਹਿੰਦੇ ਵੀ ਇਹਦੇ ਬਾਰੇ ਕੋਈ ਦੱਸ ਨਹੀਂ ਸਕਦਾ ਹੈਗਾ, ਨਾ ਤਾਂ ਕੋਈ ਪੰਡਤ ਦੱਸ ਸਕਦਾ ਵੀ ਜੇ ਉਹਨਾਂ ਨੂੰ ਪਤਾ ਹੁੰਦਾ ਪੰਡਤਾਂ ਨੂੰ ਵੀ ਧਰਤੀ ਕਦੋਂ ਬਣੀ ਹੈ, ਬ੍ਰਹਿਮੰਡ ਕਦੋਂ ਬਣਿਆ, ਤਾਂ ਉਹਨਾਂ ਨੇ ਫਿਰ ਮਤਲਬ ਆਪਣੇ ਜਿਹੜੇ ਗ੍ਰੰਥ ਹੈਗੇ ਨੇ, ਧਾਰਮਿਕ ਗ੍ਰੰਥ ਨੇ, ਉਹਨਾਂ ਵਿੱਚ ਜ਼ਿਕਰ ਕਰਨਾ ਸੀ। ਤੇ ਕਾਜ਼ੀਆਂ ਨੇ ਵੀ ਮਤਲਬ ਕਿ ਲਿਖਤ ਕਰਨੀ ਸੀਗੀ, ਲੇਖ ਲਿਖਣਾ ਸੀਗਾ ਤੇ ਵੀ ਕਦੋਂ ਸਮਾਂ ਬਣਿਆ, ਵੀ ਇਹਦੇ ਬਾਰੇ ਸਿਰਫ ਜਿਹਨੇ ਸਾਜਿਆ ਪਰਮਾਤਮਾ ਵੀ ਉਹੀ ਜਾਣਦਾ ਆ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਨੇ ਥਿਤੀ ਵਾਰ ਨਾ ਜੋਗੀ ਜਾਣੇ ਰਤ ਮਹਾ ਨਾ ਕੋਏ। ਕਹਿੰਦੇ ਵੀ ਜੋਗੀ ਨੇ ਜਿਹੜੇ ਉਹ ਵੀ ਨਹੀਂ ਜਾਣਦੇ ਹੈਗੇ ਧਰਤੀ ਕਿਸ ਨੇ ਬਣਾਈ ਹੈ, ਕਦੋਂ ਬਣੀ ਹੈ, ਸਮਾਂ ਕੀ ਸੀਗਾ, ਟਾਈਮ ਕੀ ਸੀਗੀ। ਹੁਣ ਗੁਰੂ ਸਾਹਿਬ ਸਾਰੇ ਕੁਐਸਚਨਾਂ ਦਾ ਕਾਜੀ ਰੁਕਨਦੀਨ ਨੂੰ ਜਵਾਬ ਦਿੰਦੇ ਨੇ, ਕਹਿੰਦੇ ਨੇ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਹੁਣ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ, ਤੇ ਗੁਰੂ ਸਾਹਿਬ ਕਹਿੰਦੇ ਵੀ ਪਰਮਾਤਮਾ ਨੇ ਆਪਣਾ ਦੋ ਸਰੂਪ ਨੇ, ਇੱਕ ਨਿਰਗੁਣ ਸਰੂਪ ਹੈ, ਇੱਕ ਸਰਗੁਣ ਸਰੂਪ ਹੈ। ਸਰਗੁਣ ਸਾਨੂੰ ਦਿਖਦਾ ਆ, ਮਾਇਆ ਜੋ ਹੈਗਾ ਪਦਾਰਥ ਨੇ ਜਿਹੜੇ, ਇਹ ਸਰਗੁਣ ਸਰੂਪ ਹੈ। ਜਿਹੜਾ ਨਿਰਗੁਣ ਸਰੂਪ ਹੈ ਮਹਾਰਾਜ ਦਾ, ਉਹਨੇ ਆਪਣੇ ਆਪ ਨੂੰ ਸੁੰਨ ਸਮਾਧ 'ਚ ਰੱਖਿਆ ਹੋਇਆ ਸੀਗਾ। ਤੇ ਫਿਰ ਉਹ big bang theory relevant ਹੈਗੀ ਹੈ, ਠੀਕ ਹੈ, science ਮੰਨਦੀ ਤੇ ਗੁਰੂ ਸਾਹਿਬ ਵੀ ਮੰਨਦੇ ਨੇ।
ਤੇ ਫਿਰ ਉਹਨੇ ਆਪਣੇ ਆਪ ਚੋਂ ਪ੍ਰਗਟ ਕੀਤਾ ਸਾਰਾ ਕੁਛ ਵੀ ਕਰਤਾ ਪੁਰਖ ਆ, ਪਰਮਾਤਮਾ ਆ, ਸ੍ਰਿਸ਼ਟੀ ਨੂੰ ਬਣਾਉਣੇ ਵਾਲਾ ਕੋਈ ਹੋਰ ਨਹੀਂ ਹੈਗਾ, ਕੋਈ ਦੂਜੀ ਸ਼ਕਤੀ ਹੈ ਹੀ ਨਹੀਂ। ਗੁਰੂ ਸਾਹਿਬਾਨ ਕਹਿੰਦੇ, ਗੁਰੂ ਸਾਹਿਬ ਕਹਿੰਦੇ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਏ। ਤੇ ਟਾਈਮ ਥਿਤ ਕਦੋਂ ਸਾਜੀ ਧਰਤੀ, ਕਿਹਨੇ ਕਿੰਨੇ ਵਜੇ ਟਾਈਮ ਮਤਲਬ ਹੋਇਆ ਸਾਰਾ ਪ੍ਰਗਟ ਹੋਇਆ ਸਾਰਾ ਕੁਛ, ਇਹ ਤਾਂ ਗੁਰੂ ਸਾਹਿਬਾਨਾਂ ਦੇ ਅਨੁਸਾਰ ਇਹ ਪਰਮਾਤਮਾ ਤੋਂ ਬਿਨਾਂ ਕੋਈ ਨਹੀਂ ਜਾਣ ਸਕਦਾ ਹੈਗਾ। ਹਾਂ, science ਰਿਸਰਚ ਕਰ ਰਹੀ ਹੈ ਤਾਂ ਕਿਤੇ ਨਾ ਕਿਤੇ ਰੈਲੇਵੈਂਟ ਹੈਗੀ ਹੈ, ਪਰ ਉਹ ਪ੍ਰੋਪਰ ਨਹੀਂ ਹੈਗਾ। ਇਹ these are the theories ਨੇ ਓਨਲੀ, ਇਹ ਥਿਊਰੀਜ਼ ਨੇ, ਠੀਕ ਹੈ। ਤੇ ਹੁਣ ਜਿਹੜਾ ਹੁਣ ਬਿੱਗ ਬੈਂਗ ਥਿਊਰੀ ਹੈ ਉਹਦੇ ਬਾਰੇ ਹੁਣ ਆਪਾਂ ਗੱਲ ਕਰਦੇ ਹਾਂ ਥੋੜ੍ਹਾ ਜਿਹਾ, Gurbani ਕੀ ਕਹਿੰਦੀ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈਗੀ ਸੁਖਮਨੀ ਸਾਹਿਬ, ਉਹਦੇ ਵਿੱਚ ਗੁਰੂ ਸਾਹਿਬ ਨੇ ਲਿਖਿਆ ਸ਼ਲੋਕ ਸਰਗੁਣ ਨਿਰੰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਹੁਣ ਜਿਹੜੀ ਸੁੰਨ ਸਮਾਧੀ ਹੈ ਉਹ ਡੈਫੀਨੇਸ਼ਨ ਬਿੱਗ ਬੈਂਗ ਥਿਊਰੀ ਤੋਂ ਪਹਿਲਾਂ ਦੀ ਹੈ ਵੀ ਸੁੰਨ ਸਮਾਧ ਕੀ ਹੈ, ਜਿੱਥੇ ਮਤਲਬ ਕਿ ਹਜੇ ਕੁਛ ਵੀ ਨਹੀਂ ਸੀਗਾ, ਨਾ ਕੋਈ ਟਾਈਮ ਸੀਗਾ, ਨਾ ਕੋਈ ਧਰਤੀ ਸੀ, ਨਾ ਗ੍ਰਹਿ ਸੀ, ਨਾ ਕੋਈ ਜੀਵ ਸੀਗਾ, ਨਾ ਕੋਈ ਆਤਮਾ ਸੀ, ਕੁਛ ਵੀ ਨਹੀਂ ਸੀਗਾ। ਤੇ ਉਹ ਨਿਰਗੁਣ ਸਰੂਪ ਸੀਗਾ, ਫਿਰ ਉਹ ਸਰਗੁਣ ਸਰੂਪ ਬਣਿਆ, ਪਰਮਾਤਮਾ ਦਾ ਪਦਾਰਥ ਬਣੇ, ਹਨਾ। ਤੇ ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ, ਤਾਂ ਸਾਰੀ ਸ੍ਰਿਸ਼ਟੀ ਦਾ ਜੋ ਖੇਲ ਆ ਉਹ ਪਰਮਾਤਮਾ ਦਾ ਆ। ਤੇ ਜੋ ਗੁਰੂ ਸਾਹਿਬਾਨਾਂ ਦੇ ਅਨੁਸਾਰ ਉਹ ਚਾਹੇ ਗੁਰੂ ਨਾਨਕ ਦੇਵ ਜੀ ਦੀ ਥਿਊਰੀ ਹੈਗੀ ਹੈ, ਚਾਹੇ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਥਿਊਰੀਆਂ ਨੇ ਵੀ ਸੰਸਾਰ ਕਿਸ ਨੇ ਬਣਾਇਆ, ਤਾਂ ਗੁਰੂ ਸਾਹਿਬ ਕਹਿੰਦੇ ਨੇ ਉਹ ਪਰਮਾਤਮਾ ਜੋ ਵਾਹਿਗੁਰੂ ਹੈਗਾ ਜਾਂ ਅੱਲਾ ਹੈਗਾ ਜਾਂ ਗੋਡ ਹੈਗਾ ਵੀ ਉਹਦੀ ਸ੍ਰਿਸ਼ਟੀ ਕੀਤੀ ਹੋਈ ਹੈ। ਉਹਨੇ ਆਪਣਾ ਹੀ ਰੂਪ ਪਹਿਲਾਂ ਉਹ ਨਿਰੰਗ- ਨਿਰਗੁਣ ਸਰੂਪ ਦੇ ਵਿੱਚ ਸੀਗਾ, ਫਿਰ ਉਹ ਸਰਗੁਣ ਸਰੂਪ ਦੇ ਵਿੱਚ ਹੋ ਗਿਆ। ਤੇ ਜਦੋਂ ਸਰਗੁਣ ਸਰੂਪ ਹੋਇਆ ਤਾਂ ਫਿਰ ਉਹਨੇ ਆਹ ਲੱਖਾਂ ਗ੍ਰਹਿ ਬਣਾਏ, ਸ੍ਰਿਸ਼ਟੀ ਬਣਾਈ, ਧਰਤੀ ਬਣਾਈ, ਆਕਾਸ਼ ਬਣਾਈ। ਤਾਂ ਹੁਣ ਸਾਰਾ ਹੁਣ ਗ੍ਰੈਵੀਟੇਸ਼ਨਲ ਇੱਕ ਗ੍ਰੈਵੀਟੇਸ਼ਨਲ ਐਨਰਜੀ ਉਹ ਹੈਗੀ ਹੈ, ਐਨਰਜੀ ਹੈਗੀ ਜਿਹਦੇ ਕਰਕੇ ਸਾਰੇ ਗ੍ਰਹਿ ਖੜ੍ਹੇ ਨੇ ਜਾਂ ਘੁੰਮਦੇ ਨੇ। ਰੋਟੇਸ਼ਨਲ ਐਨਰਜੀ ਹੈਗੀ ਹੈ ਜਿਹੜੇ ਗ੍ਰਹਿਾਂ ਦੇ ਆਲੇ ਦੁਆਲੇ ਸਾਰਾ ਚੱਲਦਾ ਹੈਗਾ, ਸਿਸਟਮ ਚੱਲਦਾ ਹੈਗਾ। ਤਾਂ ਗੁਰੂ ਸਾਹਿਬਾਨਾਂ ਦੇ ਅਨੁਸਾਰ ਤਾਂ ਇਹ ਜੋ ਧਰਤੀ ਹੈ ਇਹ ਪਰਮਾਤਮਾ ਨੇ ਬਣਾਈ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਨੇ ਜਬ ਆਕਾਰ ਹੈ ਕੁਝ ਨਾ ਦ੍ਰਿਸ਼ਟੇਤਾ ਪਾਪ ਪੁੰਨ ਤਬ ਕਹਤੇ ਹੋਤਾ। ਤੇ ਵੀ ਜਬ ਆਕਾਰ ਇਹ ਕੁਝ ਨਾ ਦ੍ਰਿਸ਼ਟੇਤਾ, ਜਦੋਂ ਇਹ ਆਕਾਰ ਹੈ ਹੀ ਨਹੀਂ ਸੀਗਾ ਤਾਂ ਕੌਣ ਸੀਗਾ? ਤੁਸੀਂ ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਤੇ ਉਹਦੇ ਵਿੱਚ ਅਸ਼ਟਪਦੀ ਆਉਂਦੀ ਹੈ, ਉਹ ਸਾਰੀ ਇਸੇ ਗੱਲ ਦੇ ਉੱਤੇ ਹੈਗੀ ਵੀ ਕੌਣ ਸੀਗਾ। ਤਾਂ ਉੱਥੇ ਗੁਰੂ ਸਾਹਿਬਾਨ ਦੀ ਇੱਕੇ ਗੱਲ ਆਉਂਦੀ ਹੈ ਵੀ ਉਹ ਪਰਮਾਤਮਾ ਹੀ ਸੀਗਾ, ਉਹੀ ਕਰਨੇ ਵਾਲਾ, ਕਰਤਾ ਪੁਰਖ, ਨਿਰਭਉ ਨਿਰਵੈਰ। ਤੇ ਉਹਨੇ ਸ੍ਰਿਸ਼ਟੀ ਸਾਜੀ ਹੈ, ਉਹੀ ਸਾਰੇ ਜੀਵਾਂ ਦੀ ਦੇਖਭਾਲ ਕਰਦਾ ਆ, ਸੰਸਾਰ ਦੀ ਦੇਖਭਾਲ ਕਰਦਾ ਆ। ਲੱਖਾਂ ਗ੍ਰਹਿ ਨੇ, ਲੱਖਾਂ ਸ੍ਰਿਸ਼ਟੀਆਂ ਨੇ, ਲੱਖਾਂ ਹੀ ਬ੍ਰਹਿਮੰਡ ਨੇ, ਪਤਾ ਨਹੀਂ ਕਈ ਕੁਛ ਹੈਗਾ ਆ, ਕੰਨੇ ਕਰੋੜਾਂ ਗੁਰੂ ਸਾਹਿਬ ਨੇ ਗੱਲੇ ਮੁਕਾਤੀ, ਇਹਦਾ ਸਿਰਫ ਕਰਤਾ ਪੁਰਖ ਹੀ ਜਾਣ ਸਕਦਾ ਆ। ਤੇ science ਵੀ ਕੋਈ ਬਹੁਤ ਲੰਬੀ ਰਿਸਰਚ ਨਹੀਂ ਹੋਈ, ਅਸੀਂ ਜਾਂ ਤਾਂ ਚੰਦ 'ਤੇ ਗਏ ਸੀਗੇ, ਠੀਕ ਹੈ, ਜਾਂ ਹੁਣ ਮੰਗਲ ਗ੍ਰਹਿ 'ਤੇ ਜਿਹੜੇ ਭੇਜੇ ਨੇ, ਇੰਡੀਆ ਨੇ ਵੀ ਚੰਦਰਯਾਨ ਭੇਜਿਆ ਹੈਗਾ।
ਤੇ ਉਹ ਰਿਸਰਚ ਚੱਲ ਰਹੀ ਹੈ, ਬਹੁਤ ਨੇੜੇ ਅਸੀਂ ਗ੍ਰਹਿਾਂ ਦੇ ਉੱਤੇ ਗਏ ਨੇ ਗਏ ਹਾਂ ਤੇ ਰਿਸਰਚ ਚੱਲ ਰਹੀ ਹੈ ਵੱਡੇ ਲੈਵਲ 'ਤੇ, ਪਰ ਗੁਰੂ ਸਾਹਿਬ ਕਹਿੰਦੇ ਵੀ ਇਹ ਅੰਤ ਹੀ ਨਹੀਂ ਹੈਗਾ ਕੋਈ, ਕੀ ਕੁਛ ਹੈਗਾ ਦੁਨੀਆ ਦੇ ਉੱਤੇ। ਤੇ ਇੱਕ ਸੱਚਾ ਹੈਗਾ ਜਿਹੜਾ ਉਹਦਾ ਨਾਮ ਹੈਗਾ ਪਰਮਾਤਮਾ ਦਾ, ਤੇ ਉਹੀ ਕਰਤਾ ਪੁਰਖ ਆ। ਅੱਗੇ ਬਾਣੀ ਦੇ ਵਿੱਚ ਇੱਕ ਸ਼ਬਦ ਹੋਰ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਦਰਜ ਹੈ, ਜਿਹਦੇ ਬਾਰੇ ਉਹਨਾਂ ਨੇ ਬਿੱਗ ਬੈਂਗ ਥਿਊਰੀ ਜਾਂ Black hole ਬਾਰੇ ਜਾਂ ਸਪੇਸ ਬਾਰੇ ਵੀ ਧਰਤੀ ਤੋਂ ਪਹਿਲਾਂ ਕੀ ਸੀਗਾ, ਬ੍ਰਹਿਮੰਡ ਤੋਂ ਪਹਿਲਾਂ। ਗੁਰੂ ਸਾਹਿਬ ਦਾ ਮਾਰੂ ਮਹੱਲਾ ਪਹਿਲਾ ਆ। ਗੁਰੂ ਸਾਹਿਬ ਕਹਿੰਦੇ ਅਰਬਦ ਨਰਬਦ ਧੁੰਦੂਕਾਰਾ, ਧਰਣ ਨਾ ਗਗਨ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਇਂਦਾ ਰਹਾਉ। ਗੁਰੂ ਸਾਹਿਬ ਕਹਿੰਦੇ ਅਰਬਦ ਨਰਬਦ ਧੁੰਦੂਕਾਰਾ, ਵੀ ਬ੍ਰਹਿਮੰਡ ਬਣਨ ਤੋਂ ਪਹਿਲਾਂ ਹਨੇਰਾ ਸੀਗਾ, ਬਹੁਤ ਹੀ ਜ਼ਿਆਦਾ ਘੁੱਪ ਡੈਂਸ ਹਨੇਰਾ ਸੀਗਾ, ਤੇ ਨਾ ਆਕਾਸ਼ ਸੀਗਾ, ਨਾ ਧਰਤੀ ਸੀਗੀ, ਕੁਛ ਵੀ ਨਹੀਂ ਸੀਗੀ, ਨਾ ਸੂਰਜ ਸੀਗਾ, ਨਾ ਦਿਨ ਸੀਗਾ, ਨਾ ਰਾਤ ਹੁੰਦੀ ਸੀਗੀ, ਤੇ ਉਹ ਪਰਮਾਤਮਾ ਆਪਣੇ ਆਪੇ ਸੀਗਾ। ਗੁਰੂ ਸਾਹਿਬ ਕਹਿੰਦੇ ਖਾਣੀ ਨਾ ਬਾਣੀ ਪੌਣ ਨਾ ਪਾਣੀ, ਉਤਪਤ ਓਪਤ ਖਪਤ ਨਾ ਆਵਣ ਜਾਣੀ। ਨਾ ਤਾਂ ਜੀਵ ਜੰਮਦੇ ਸੀਗੇ ਨਾ ਮਰਦੇ ਸੀਗੇ। ਖੰਡ ਪਤਾਲ ਸਪਤ ਨਹੀਂ ਸਾਗਰ, ਨੀਂਦ ਨਾ ਨੀਰ ਵਹਾਇੰਦਾ। ਨਾ ਤਾਂ ਖੰਡ ਸੀਗੇ, ਬ੍ਰਹਿਮੰਡ ਸੀਗੇ, ਨਾ ਪਤਾਲ ਸੀਗੇ, ਨਾ ਪਹਾੜ ਸੀਗੇ, ਨਾ ਤਾਂ ਨਦੀਆਂ ਸੀਗੀਆਂ, ਨਾ ਸਾਗਰ ਸੀਗੀਆਂ। ਠੀਕ ਹੈ ਜੀ। ਨਾ ਤਦ ਸੁਰਗ ਮੱਛ ਪਿਆਲਾ, ਤੇ ਨਾ ਤਾਂ ਸਵਰਗ ਨਰਕ ਸੀਗੇ, ਨਾ ਮੱਛੀਆਂ ਮੱਛ ਜਿਹੜੇ ਪਾਣੀ ਦੇ ਜੀਵ ਨੇ ਉਹ ਸੀਗੇ। ਦੋਜਕ ਭਿਸਤ ਨਹੀਂ ਖੈ ਕਾਲਾ, ਤੇ ਜਿਹੜਾ ਕਾਲ ਸੀਗਾ ਮਤਲਬ ਕਿ ਮਤਲਬ ਜਿਵੇਂ ਦਾ ਜਦੋਂ ਦੇ ਜੀਵ ਪੈਦਾ ਕੀਤੇ ਨੇ ਮਹਾਰਾਜ ਨੇ, ਸਵਰਗ ਨਰਕ ਬਣਾਇਆ ਆ, ਉਹ ਵੀ ਉਸ ਸਮੇਂ ਨਹੀਂ ਸੀਗਾ ਜਦੋਂ ਪਰਮਾਤਮਾ ਸੁੰਨ ਸਮਾਧ 'ਚ ਸੀਗਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਨਰਕ ਸੁਰਗ ਨਹੀਂ ਜੰਮਣ ਮਰਨਾ, ਨਾ ਕੋ ਆਏ ਨਾ ਜਾਏ ਨਾ। ਨਾ ਤਾਂ ਨਰਕ ਸੀਗਾ, ਨਾ ਸਵਰਗ ਸੀਗਾ, ਨਾ ਜੀਵ ਜੰਮਦੇ ਸੀਗੇ, ਨਾ ਮਰਦੇ ਸੀਗੇ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ। ਹੁਣ ਬ੍ਰਹਮਾ ਵਿਸ਼ਨ ਮਹੇਸ਼ ਜਿਹੜਾ ਹਿੰਦੂ ਆਈਡੀਓਲੋਜੀ ਹੈਗੀ ਹੈ, ਉਹ ਉਹਨਾਂ ਨੇ ਕਿਹਾ ਬ੍ਰਹਮਾ ਨੇ ਸੰਸਾਰ ਬਣਾਇਆ, ਜਾਂ ਵਿਸ਼ਨੂੰ ਜੀ ਦੀ ਗੱਲ ਹੈ ਜਾਂ ਸ਼ਿਵ ਜੀ ਦੀ ਗੱਲ ਹੈ, ਤਾਂ ਉਹ ਕੋਈ ਵੀ ਨਹੀਂ ਸੀਗਾ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਸੁੰਨ ਸਮਾਧ 'ਚ ਆਪਣੇ ਆਪ ਸੀਗਾ। ਅਵਰ ਨ ਦਿਸੈ ਏਕੋ ਸੋਈ, ਤੇ ਉਹ ਇੱਕੋ ਇੱਕ ਆਪ ਸੀਗਾ। ਨਾਰ ਪੁਰਖ ਨਹੀਂ ਜਾਤ ਨ ਜਨਮਾ, ਨਾ ਕੋ ਦੁੱਖ ਸੁੱਖ ਪਾਇਂਦਾ। ਜਦੋਂ ਹੁਣ ਸੁੰਨ ਸਮਾਧ 'ਚ ਸੀਗਾ, ਹਜੇ ਬ੍ਰਹਿਮੰਡ ਬਣਿਆ ਨਹੀਂ ਸੀਗਾ, ਨਾ ਤਾਂ ਦੁੱਖ ਸੀਗੇ, ਨਾ ਸੁੱਖ ਸੀਗੇ, ਨਾ ਨਰ ਸੀ, ਨਾ ਮਾਦਾ, ਮਤਲਬ ਉਹ ਨਹੀਂ ਸੀਗੇ ਪਰਮਾਤਮਾ ਦੇ ਅਨੁਸਾਰ। ਤੇ ਗੁਰੂ ਸਾਹਿਬ ਕਹਿੰਦੇ ਨਾ ਤਦ ਜਤੀ ਸਤੀ ਬਨਵਾਸੀ, ਉਸ ਸਮੇਂ ਨਾ ਜਤੀ ਸੀਗੇ ਨਾ ਸਤੀ ਸੀਗੇ, ਕਿਉਂਕਿ ਹਿੰਦੂ ਆਈਡੀਓਲੋਜੀ ਦੇ ਵਿੱਚ ਜਤੀ ਸਤੀ ਜੋਗੀ ਜੰਗਮ ਪੀ ਉਹ ਹੈਗੇ ਨੇ ਹਨਾ, ਤੇ ਉਹ ਵੀ ਨਹੀਂ ਸੀਗੇ। ਅੱਗੇ ਗੁਰੂ ਸਾਹਿਬ ਕਹਿੰਦੇ ਨੇ ਨਾ ਤਦ ਸਿੱਧ ਸਿੱਧ ਸਾਧਕ ਸੁਖਵਾਸੀ, ਨਾ ਤਾਂ ਸਿੱਧ ਸੀਗੇ, ਠੀਕ ਹੈ, ਨਾ ਉਹ ਆਸਣ ਲਾਉਂਦੇ ਸੀਗੇ। ਅੱਗੇ ਗੁਰੂ ਸਾਹਿਬ ਕਹਿੰਦੇ ਜੋਗੀ ਜੰਗਮ ਭੇਖ ਨਾ ਕੋਈ, ਨਾ ਕੋ ਨਾਥ ਕਹਾਈਂਦਾ। ਨਾ ਤਾਂ ਜੋਗੀ ਸੀਗੇ, ਨਾ ਭੇਖ ਸੀਗਾ, ਜਿਵੇਂ ਦਾ ਨਾਥ ਨੇ ਜਿਹੜੇ ਜੋਗੀ ਨੇ ਜਾਂ ਗੁਰੂ ਗੋਰਖਨਾਥ ਤੋਂ ਬਾਅਦ ਜਿਹੜਾ ਨਾਥਾਂ ਵਾਲੀ ਸੰਪਰਦਾਇ ਚੱਲੀ ਹੈ, ਉਹ ਕੁਛ ਵੀ ਨਹੀਂ ਸੀਗਾ। ਸੋ ਸਾਰਾ ਜੋ ਸ਼ਬਦ ਆ ਉਹ ਗੁਰੂ ਸਾਹਿਬਾਨ ਦਾ ਇਸ ਬਾਰੇ ਹੀ ਹੈ। ਮੇਨ ਤਾਂ ਗੱਲ ਆ ਜਾਂਦੀ ਹੈ ਵੀ ਸੰਸਾਰ ਕਿਸ ਨੇ ਬਣਾਇਆ, Gurbani ਕੀ ਕਹਿੰਦੀ ਹੈ। Gurbani ਦੇ ਵਿਚਾਰ ਤਾਂ ਇਹੀ ਨੇ ਗੁਰੂ ਸਾਹਿਬਾਨਾਂ ਦੇ ਕਿ ਪਰਮਾਤਮਾ ਸੁਨ ਦੋ ਸਰੂਪ ਨੇ ਪਰਮਾਤਮਾ ਦੇ, ਇੱਕ ਨਿਰਗੁਣ ਆ, ਇੱਕ ਸਰਗੁਣ ਆ। ਜਿਹੜਾ ਨਿਰਗੁਣ ਸਰੂਪ ਆ ਉਹ ਸੁੰਨ ਸਮਾਧ ਰੂਪ ਆ, ਸੁੰਨ ਸਮਾਧ ਰੂਪ ਉਹ ਹੈ ਬ੍ਰਹਿਮੰਡ ਜਿਹੜਾ ਸਾਨੂੰ ਦਿਖਦਾ ਨਹੀਂ ਹੈਗਾ। ਅਤੇ Univese ਬਾਰੇ ਵੀ science ਦੇ ਦੋ ਵਿਚਾਰ ਨੇ, ਇੱਕ ਡਾਰਕ Univese ਹੈਗਾ ਜਿੱਥੇ ਘੁੱਪ ਹਨੇਰਾ ਆ, ਕੁਛ ਵੀ ਨਹੀਂ ਦਿਖਦਾ ਹੈਗਾ, ਜਿਹਦੇ 'ਚ Black hole ਆ ਜਾਂਦੇ ਨੇ, ਅਤੇ ਇੱਕ ਹੈਗਾ ਆ ਸਾਨੂੰ ਦਿਖਦਾ ਜਿਹੜਾ ਅੱਖਾਂ ਤੋਂ ਦ੍ਰਿਸ਼ਟ ਦ੍ਰਿਸ਼ਟਮਾਨ ਜਿਹੜਾ ਹੈਗਾ ਆ, ਸਪੇਸ ਹੈਗਾ ਆ, ਉਹ ਸਾਨੂੰ ਦਿਖ ਰਿਹਾ ਆ। ਅਤੇ ਜਦੋਂ ਪਰਮਾਤਮਾ ਨੇ ਸ੍ਰਿਸ਼ਟੀ ਨਹੀਂ ਸਾਜੀ ਸੀ, ਉਸ ਤੋਂ ਪਹਿਲਾਂ ਟਾਈਮ ਨਹੀਂ ਸੀਗਾ, ਨਾ ਧਰਤੀ ਸੀ ਨਾ ਚੰਦ ਸੀ। ਉਹ ਸਾਰਾ ਇਹ ਸ਼ਬਦ ਜਿਹੜਾ ਮਾਰੂ ਮਹੱਲਾ ਪਹਿਲਾ ਆ ਨਾ, ਪਹਿਲੇ ਪਾਤਸ਼ਾਹ ਦਾ, ਉਹਦੇ ਵਿੱਚ ਸਾਰਾ ਇਹਨਾਂ ਨੇ ਲਿਖਿਆ ਆ। ਅਤੇ ਹੁਣ ਗੁਰੂ ਸਾਹਿਬ ਕਹਿੰਦੇ ਵੀ ਇਹ ਇਸ ਇਸੇ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਵੀ ਇਹ ਕਿਹਨੇ ਸਾਜਿਆ ਆ, ਸਾਰਾ ਕੁਛ ਕਿਸ ਨੇ ਸਾਜਿਆ ਆ। ਤਾਂ ਗੁਰੂ ਸਾਹਿਬ ਦਾ ਸ਼ਬਦ ਹੈਗਾ ਆ ਤੇ ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਜਾਂ ਤਿਸ ਭਾਣਾ ਤਾਂ ਜਗਤ ਉਪਾਇਆ। ਉਹ ਪਰਮਾਤਮਾ ਦਾ ਭਾਣਾ ਸੀਗਾ, ਉਹਨੇ ਨਿਰਗੁਣ ਸਰੂਪ ਤੋਂ ਸਰਗੁਣ ਸਰੂਪ ਬਣਾਇਆ, ਭਾਣੇ ਦੇ ਵਿੱਚ ਆਪਣੇ ਹੁਕਮ ਦੇ ਵਿੱਚ ਇਹ ਸਾਰਾ ਸੰਸਾਰ ਬ੍ਰਹਿਮੰਡ ਜਿਹੜਾ ਉਹ ਰਚਿਆ। ਤੇ ਗੁਰੂ ਸਾਹਿਬ ਕਹਿੰਦੇ ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਣ ਰਹਾਇਆ। ਮਤਲਬ ਕਿ ਉਹਨੇ ਆਪਣੀ ਸ਼ਕਤੀ ਦੇ ਕੇ ਜਿਹੜੀ ਗ੍ਰੈਵੀਟੇਸ਼ਨਲ ਐਨਰਜੀ ਬੋਲਦੇ ਆ, ਤੇ ਗ੍ਰੈਵੀਟੇਸ਼ਨਲ ਐਨਰਜੀ ਨਾਲ ਇਹ ਸਾਰਾ ਜਿਹੜਾ ਬ੍ਰਹਿਮੰਡ ਹੈ, ਗ੍ਰਹਿ ਨੇ, ਸਾਰੀ ਸ੍ਰਿਸ਼ਟੀ ਹੈ, ਉਹਨੂੰ ਮਤਲਬ ਕਿ ਖੜ੍ਹਾ ਕੀਤਾ ਹੋਇਆ ਆ, ਚੱਲਦਾ ਆ, ਸਾਰਾ ਚੱਲ ਰਿਹਾ ਆ, ਜਿਵੇਂ ਵੀ ਹੈਗਾ ਸਾਰਾ ਸੰਸਾਰ ਆ। ਤੇ ਅੱਗੇ ਹੀ ਇਹ ਆਉਂਦਾ ਆ ਗੁਰੂ ਸਾਹਿਬ ਦਾ ਸ਼ਬਦ ਆ, ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਣ ਰਹਾਇਆ, ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਇਂਦਾ। ਤੇ ਅੱਗੇ ਵਿਰਲਾ ਕੋ ਗੁਰੂ ਸ਼ਬਦ ਸੁਣਾਇਆ, ਕਰ ਕਰ ਵੇਖੇ ਹੁਕਮ ਸਵਾਇਆ। ਅੱਗੇ ਆਉਂਦਾ ਜੀ ਖੰਡ ਬ੍ਰਹਮੰਡ ਪਤਾਲ ਅਰੰਭੇ ਗੁਪਤੇ ਪ੍ਰਗਟਾਇਂਦਾ। ਖੰਡ ਖੰਡ ਬ੍ਰਹਮੰਡ ਪਤਾਲ ਅਰੰਭੇ ਗੁਪਤੇ ਪ੍ਰਗਟਾਇਂਦਾ। ਮਤਲਬ ਕਿ ਜਦੋਂ ਇਹ ਗੁਰੂ ਸਾਹਿਬ ਕਹਿੰਦੇ ਸੰਸਾਰ ਨਹੀਂ ਬਣਿਆ ਸੀਗਾ, ਕੁਛ ਵੀ ਨਹੀਂ ਸੀਗਾ, ਤਾਂ ਪਹਿਲਾਂ ਗੁਪਤ ਪਰਮਾਤਮਾ ਗੁਪਤ ਰੂਪ 'ਚ ਸੀਗਾ, ਖੰਡ ਬ੍ਰਹਮੰਡ ਪਤਾਲ ਕੁਛ ਵੀ ਨਹੀਂ ਸੀਗੇ। ਫਿਰ ਉਹ ਪ੍ਰਗਟ ਹੋਇਆ, ਉਹਨੇ ਆਪਣੇ ਆਪ ਨੂੰ ਪ੍ਰਗਟ ਕੀਤਾ ਨਿਰਗੁਣ ਸਰੂਪ ਤੋਂ ਸਰਗੁਣ ਸਰੂਪ ਦੇ ਵਿੱਚ। ਤਾਂ ਕਾ ਅੰਤ ਨਾ ਜਾਣੇ ਕੋਈ, ਉਹਦਾ ਅੰਤ ਨਹੀਂ ਕੋਈ ਜਾਣ ਸਕਦਾ ਹੈਗਾ। ਕੋਈ ਜੋਗੀ ਜਤੀ, ਕੋਈ ਪੀਰ ਪੈਗੰਬਰ, ਕੋਈ ਸਾਇੰਟਿਸਟ, ਠੀਕ ਹੈ ਜੀ, ਉਹ ਨਹੀਂ ਜਾਣ ਸਕਦੇ ਵੀ ਉਹਦਾ ਅੰਤ ਕਿੰਨਾ ਆ, ਕੀ ਅੰਤ ਹੈ ਪਰਮਾਤਮਾ ਦਾ। ਤੇ ਪੂਰੇ ਗੁਰ ਤੇ ਸੋਝੀ ਹੋਈ। ਇਹ ਸਾਰਾ ਜਿਹੜਾ ਸੋਝੀ ਹੈ, ਗਿਆਨ ਹੈ, ਗੁਰੂ ਇਹ ਦੇ ਸਕਦਾ ਤੁਹਾਨੂੰ। ਕੋਈ ਬਾਬਾ, ਜਿਵੇਂ ਅੱਜ ਕੱਲ੍ਹ ਦਾ ਕਲਚਰ ਆ, ਬਾਬਾਇਜ਼ਮ ਬਹੁਤ ਚੱਲ ਰਿਹਾ ਆ, ਤੇ ਗੁਰੂ ਸਾਹਿਬਾਨ ਹੀ ਦੇ ਸਕਦੇ ਨੇ ਜਿਹੜਾ ਸਾਨੂੰ ਸੋਝੀ ਦੇ ਸਕਦੇ ਆ ਸੰਸਾਰ ਨੂੰ। ਨਾਨਕ ਸਾਚ ਰਤੇ ਬਿਸਮਾਦੀ ਬਿਸਮ ਭਏ ਗੁਣ ਗਾਇਂਦਾ। ਤੇ ਗੁਰੂ ਸਾਹਿਬ ਇਹੀ ਗੱਲ ਕਰਦੇ ਨੇ ਕਿ ਜੋ ਸ੍ਰਿਸ਼ਟੀ ਸਾਜੀ ਹੈ ਪਰਮਾਤਮਾ ਨੇ, ਇਹ ਸਾਰੀ ਕਰਤਾ ਪੁਰਖ ਦੀ ਖੇਲ ਹੈ, ਇੱਕ ਖੇਡ ਆ। ਤੇ ਜਦੋਂ ਇਹ ਸ੍ਰਿਸ਼ਟੀ ਉਹਨੇ ਮਤਲਬ ਕਿ ਆਪਣੇ ਆਪ ਸੰਕੋ ਸੁੰਗੜ ਲੈਂਦਾ ਆ, ਸੰਕੋਚ ਲੈਂਦਾ ਆ, ਮਤਲਬ ਕਿ ਇਕੱਠੀ ਕਰ ਲੈਂਦਾ, ਆਪਣੇ ਨਿਰਗੁਣ ਸਰੂਪ 'ਚ ਚਲੇ ਜਾਂਦਾ ਸਰਗੁਣ ਸਰੂਪ ਤੋਂ। ਐਵੇਂ ਹੀ ਧਰਤੀ ਹੈ ਜਿਹੜੀ ਕਈ ਵਾਰ ਤਬਾਹ ਹੋਈ ਹੈ, ਡਾਇਨਾਸੌਰ ਵੀ ਸੀਗੇ ਧਰਤੀ ਦੇ ਉੱਤੇ, ਫਿਰ ਧੂਮਕੇਤੂ ਟਕਰਾਇਆ ਅਤੇ ਉਹ ਜਦੋਂ ਟਕਰਾਇਆ ਸਾਰਾ ਕੁਛ ਉਹ ਬੱਦਲ ਬਣ ਗਏ ਧੁੰਦ ਉਹਦੇ ਮਿੱਟੀ ਦੇ ਅਤੇ ਉਹ ਡਾਇਨਾਸੌਰ ਵੀ ਖਤਮ ਹੋ ਗਏ। ਇਸੇ ਤਰੀਕੇ ਨਾਲ ਸੰਸਾਰ ਦੇ ਉੱਤੇ ਪਹਿਲਾਂ ਹੜੱਪਾ ਸੱਭਿਅਤਾ ਹੁੰਦੀ ਸੀਗੀ, ਜਿਹੜੇ ਪੰਜਾਬ ਵਿੱਚ ਅਸੀਂ ਰਹਿੰਦੇ ਹਾਂ, ਸਾਡੇ ਤਾਂ ਰੋਪੜ, ਉੱਚਾ ਪਿੰਡ ਸੰਘੋਲ, ਉੱਥੇ ਕਿੰਨੀ ਤਕੜੀ ਵਿਕਸਿਤ ਜਿਹੜੀ ਸੱਭਿਅਤਾ ਸੀਗੀ, ਉਹ ਵੀ ਹੜ੍ਹਾਂ ਦੇ ਵਿੱਚ ਜਾਂ ਉਹ ਭੁਚਾਲ ਆਇਆ ਹੈ ਨਾ, ਵੀ ਜਿਹੜੇ ਨੈਚੁਰਲ ਕੈਲਾਮਿਟੀਜ਼ ਹੈਗੀਆਂ ਨੇ, ਉਹਦੇ ਵਿੱਚ ਸਾਰਾ ਕੁਛ ਖਤਮ ਹੋ ਗਿਆ। ਸੋ ਕਰਤਾ ਪੁਰਖ ਹੀ ਹੈ ਅਤੇ ਸਾਡੀ ਤਾਂ ਇਹੀ, ਮੈਂ ਤਾਂ ਸੰਗਤ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਜ਼ਰੂਰ Guru granth sahib ਮਹਾਰਾਜ ਜੀ ਦਾ ਪਾਠ ਕਰਿਆ ਕਰੋ ਅਤੇ ਗੁਰੂ ਸਾਹਿਬ ਦੇ ਲੜ ਲੱਗੋ ਅਤੇ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕੋ ਮਨੁ ਵਿਸਾਰੇ, ਸਾਰਿਆਂ ਦੇ ਮੁਰਾਦਾਂ ਪੂਰੀ ਕਰਨ ਵਾਲੇ ਨੇ, ਸਭ ਕੁਛ ਗੁਰੂ ਘਰ ਤੋਂ ਮਿਲਦਾ ਆ। ਪਾਠ ਕਰੋ ਅਤੇ ਜ਼ਰੂਰ ਬਾਣੀ ਨੂੰ ਵਿਚਾਰੋ, ਬਾਣੀ ਦੇ ਵਿੱਚ science ਵੀ ਹੈ, ਹਰੇਕ ਚੀਜ਼ ਹੈਗੀ ਹੈ Gurbani ਦੇ ਵਿੱਚ ਅਤੇ ਸਾਨੂੰ ਗੁਰੂ ਸਾਹਿਬਾਨਾਂ ਨਾਲ ਜੁੜਨਾ ਚਾਹੀਦਾ ਅਤੇ ਸਾਨੂੰ ਜੋ science ਉਹ ਵੀ ਪੜ੍ਹਨੀ ਚਾਹੀਦੀ ਹੈ। ਅਤੇ ਮੈਂ ਵੀ ਰਿਕਮੈਂਡ ਕਰੂੰਗਾ ਕਿ ਜ਼ਰੂਰ ਤੁਸੀਂ ਇਹ Stephan hawking ਦੀ ਕਿਤਾਬ ਹੈ ਇਹ ਬਰੀਫ ਹਿਸਟਰੀ ਆਫ ਟਾਈਮ ਜ਼ਰੂਰ ਪੜ੍ਹੋ ਜੀ। ਅਤੇ ਗਲਤੀਆਂ ਲਈ ਮਾਫੀ, ਅਤੇ ਜੇ ਇਸ ਤਰੀਕੇ ਦੇ ਤੁਸੀਂ ਵੀਡੀਓ ਵੇਖਣੀ ਹੁੰਦੀਆਂ ਨੇ science ਨਾਲ ਰਿਲੇਟਡ ਅਤੇ Gurbani ਨਾਲ ਰਿਲੇਟਡ, ਤੇ ਜ਼ਰੂਰ ਸਾਡਾ ਜਿਹੜਾ ਚੈਨਲ ਹੈਗਾ ਆ ਨਿਹਾਲ ਰੇ ਟੀ ਵੀ ਐਂਡ ਰੇਡੀਓ, ਇਹਨੂੰ ਜ਼ਰੂਰ ਲਾਈਕ ਕਰਿਓ। ਅਸੀਂ ਇਸ ਤਰੀਕੇ ਦੀ ਵੀਡੀਓ ਬਣਾਵਾਂਗੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।